ਸ੍ਰੀ ਵਾਹਿਗੁਰੂ ਸਾਹਿਬ ਜੀਓ। ਦਰ ਬਾਂਧੇ ਠਾਢੇ ਦਰਬਾਰ, ਤੁਧ ਬਿਨ ਸੁਰਤ ਕਰੈ ਕੋ ਮੇਰੀ। ਦਰਸ਼ਨ ਦੀਜੈ ਖੋਲ ਕਿਵਾਰ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗਉੜੀ ਕਬੀਰ ਜੀ। ਸੰਧਿਆ ਪਰਾਂਤ ਇਸ਼ਨਾਨ ਕਰਾਹੀ, ਜਿਉ ਪੈ ਦਾਦੁਰ ਪਾਣੀ ਮਾਹੀ। ਸੰਧਿਆ ਪਰਾਂਤ ਇਸ਼ਨਾਨ ਕਰਾਹੀ, ਜਿਉ ਪੈ ਦਾਦੁਰ ਪਾਣੀ ਮਾਹੀ। ਜੋ ਪੈ ਰਾਮ ਰਾਮ ਰਤ ਨਾਹੀ, ਤੇ ਸਭ ਧਰਮ ਰਾਏ ਕੈ ਜਾਹੀ। ਰਹਾਉ। ਜੋ ਪੈ ਰਾਮ ਰਾਮ ਰਤ ਨਾਹੀ, ਤੇ ਸਭ ਧਰਮ ਰਾਏ ਕੈ ਜਾਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿਖੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਲੜੀਵਾਰ ਗੁਰਬਾਣੀ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ। ਅੱਜ ਦਾ ਪਵਿੱਤਰ ਸ਼ਬਦ ਸ਼੍ਰੀ ਗ੍ਰੰਥ ਸਾਹਿਬ ਜੀ ਦੇ 324 ਅੰਗ ਉੱਪਰ ਸੁਭਾਏ ਮਾਨ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਚੋਂ ਚੌਥਾ ਸ਼ਬਦ ਹੈ, ਗਉੜੀ ਬਾਣੀ ਭਗਤ ਕਬੀਰ ਜੀਓ ਕੀ। ਤੋ ਪਿਛਲੇ ਤੀਸਰੇ ਸ਼ਬਦ ਰਾਹੀਂ ਵੀ ਭਗਤ ਜੀ ਉਪਦੇਸ਼ ਦੇ ਰਹੇ ਸਨ, ਉਸੇ ਉਪਦੇਸ਼ ਨੂੰ ਚੌਥੇ ਸ਼ਬਦ ਵਿੱਚ ਵੀ ਉਹਨਾਂ ਦੇ ਨਾਲ ਸਾਂਝਾ ਕੀਤਾ। ਜਿਸ ਤਰ੍ਹਾਂ ਕੱਲ੍ਹ ਆਪਾਂ ਸਰਵਣ ਕੀਤਾ ਸੀ ਕਿ ਕਬੀਰ ਸਾਹਿਬ ਜੀ ਦੇ ਕੋਲ ਚਾਰ ਸਾਧੂ ਆਉਂਦੇ ਹਨ, ਚਾਰ ਭੇਖਾਂ ਦੇ। ਇੱਕ ਨਾਗੇ ਭੇਖ ਦਾ ਹੈ, ਇੱਕ ਚਮਰ ਪੋਸ਼, ਸਰੀਰ ਤੇ ਚਮੜਾ ਜਾਂ ਖੱਲ ਪਹਿਨ ਕੇ ਰੱਖਦੇ ਆ, ਦੂਸਰਾ ਪਰਮਹੰਸ ਭਾਵ ਸੰਨਿਆਸੀ। ਤੇ ਗੁਰੂ ਪਿਆਰਿਓ, ਤੀਸਰਾ ਸੰਨਿਆਸੀ ਤੇ ਚੌਥਾ ਜਤੀ ਬ੍ਰਹਮਚਾਰੀ। ਇਹਨਾਂ ਨੇ ਆ ਕਰਕੇ ਕਬੀਰ ਸਾਹਿਬ ਜੀ ਨਾਲ ਵਿਚਾਰ ਵਟਾਂਦਰਾ ਆਰੰਭ ਕੀਤਾ ਸੀ। ਕਹਿੰਦੇ, ਮਹਾਰਾਜ ਦੱਸੋ, ਸਾਡੇ ਚਾਰਾਂ ਚੋਂ ਕਿਹੜਾ ਭੇਖ ਸਹੀ ਹੈ? ਕੱਲ੍ਹ ਆਪਾਂ ਸਰਵਣ ਕੀਤਾ ਸੀ ਕਬੀਰ ਸਾਹਿਬ ਜੀ ਦਾ ਬਚਨ, ਨਗਨ ਫਿਰਤ ਜੋ ਪਾਈਐ ਜੋਗ, ਬਨ ਕਾ ਮਿਰਗ ਮੁਕਤ ਸਭ ਹੋਗ।
ਤਾਂ ਨਾਂਗੇ ਨੂੰ ਕਹਿਣ ਲੱਗੇ ਸੀ, ਭਾਈ ਜੇ ਨੰਗੇ ਹੋ ਕੇ ਰੱਬ ਮਿਲਦਾ ਤੇ ਜੰਗਲ ਦੇ ਸਾਰੇ ਜਾਨਵਰ ਨੰਗੇ ਹੀ ਰਹਿੰਦੇ ਆ। ਨਾਂਗਾ ਕਹਿੰਦਾ ਸੀ, ਉਹਦਾ ਤਰਕ ਸੀ ਕਿ ਰੱਬ ਦੇ ਕੋਲੋਂ ਨੰਗੇ ਆਏ ਆ ਤੇ ਜਦ ਇੱਥੋਂ ਜਾਣਾ ਹੈ ਤੇ ਨੰਗੇ ਹੀ ਜਾਣਾ, ਫਿਰ ਵਿਚਾਲੇ ਵਿਚਾਲੇ ਵੀ ਕੱਪੜੇ ਕਿਆ ਪਾਉਣੇ। ਤਾਂ ਗੁਰੂ ਪਿਆਰਿਓ, ਕਬੀਰ ਸਾਹਿਬ ਜੀ ਕਹਿੰਦੇ, ਨਹੀਂ ਭਾਈ, ਜੇ ਨੰਗੇ ਰਹਿ ਕੇ ਹੀ ਰੱਬ ਮਿਲਦਾ ਤਾਂ ਫਿਰ ਨਗਨ ਫਿਰਤ ਜੋ ਪਾਈਐ ਜੋਗ, ਬਨ ਕਾ ਮਿਰਗ ਮੁਕਤ ਸਭ ਹੋਗ। ਸਾਰੇ ਜੰਗਲ ਦੇ ਜਾਨਵਰ ਹੀ ਮੁਕਤ ਹੋ ਜਾਣ। ਦੂਸਰਾ ਕਹਿਣ ਲੱਗਿਆ ਜੀ, ਫਿਰ ਚਮਰ ਪੋਸ਼ ਜਿਵੇਂ ਅਸੀਂ ਪਹਿਨਦੇ ਹਾਂ, ਮਿਰਗ ਦੀ ਖੱਲ, ਮਿਰਗਸ਼ਾਲਾ ਥੱਲੇ ਵਿਛਾਉਂਦੇ ਆ ਸਾਧੂ ਲੋਕ, ਜਾਂ ਸ਼ੇਰ ਦੀ ਖੱਲ ਮਿਲ ਜੇ ਤਾਂ ਉਹ ਵੀ ਥੱਲੇ ਵਿਛਾ ਲੈਂਦੇ ਆ। ਜੰਗਲਾਂ ਦੇ ਵਿੱਚ ਇਹੀ ਚੀਜ਼ਾਂ ਮਿਲਦੀਆਂ ਸਨ, ਪਹਿਲਾਂ ਕੱਪੜੇ ਨਹੀਂ ਸੀ ਹੁੰਦੇ। ਤਾਂ ਗੁਰੂ ਪਿਆਰਿਓ, ਕਬੀਰ ਸਾਹਿਬ ਜੀ ਕਹਿੰਦੇ, ਨਾ ਤਾਂ ਨੰਗੇ ਰਹਿਣ ਦੇ ਨਾਲ ਰੱਬ ਮਿਲਦਾ ਤੇ ਨਾ ਕੋਈ ਚਮੜਾ ਪਹਿਨਣ ਦੇ ਨਾਲ ਸਰੀਰ ਦੇ ਉੱਤੇ ਰੱਬ ਮਿਲਦਾ ਹੈ। ਕਿਆ ਨਾਂਗੇ ਕਿਆ ਬਾਂਧੇ ਚਾਮ, ਜਬ ਨੀ ਚੀਨਸ ਆਤਮ ਰਾਮ। ਜਿੰਨਾ ਚਿਰ ਤੁਸੀਂ ਆਪਣੇ ਆਪੇ ਦੀ ਖੋਜ ਨਹੀਂ ਕਰਦੇ, ਚੀਨਣਾ ਹੁੰਦਾ ਖੋਜਣਾ, ਜਾਣਨਾ। ਜਿੰਨਾ ਚਿਰ ਇਹ ਮਨੁੱਖ ਆਪਣੇ ਆਪ ਨੂੰ ਜਾਣ ਨਹੀਂ ਲੈਂਦਾ ਕਿ ਮੈਂ ਕੌਣ ਆ, ਕਿੱਥੋਂ ਆਇਆ, ਕੀ ਲੈਣ ਆਇਆ, ਓਨਾ ਚਿਰ ਇਹ ਕਦੇ ਵੀ ਮੁਕਤ ਨਹੀਂ ਹੋ ਸਕਦਾ। ਤੋ ਸਾਰੇ ਭਗਤਾਂ ਦੀ, ਗੁਰੂਆਂ ਦੀ ਬਾਣੀ ਦਾ ਇੱਕੋ ਨਿਸ਼ਾਨਾ ਹੈ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ, ਇਹ ਜੋ ਦੁਨੀਆ ਸੇਹਰ ਮੇਲਾ ਦਸਤਗੀਰੀ ਨਾਹੀ। ਫਿਰ ਅਗਲਾ ਗੁਰੂ ਪਿਆਰਿਓ ਸੰਨਿਆਸੀ ਸੀਗਾ, ਬ੍ਰਹਮਚਾਰੀ। ਉਹ ਕਹਿਣ ਲੱਗਿਆ, ਮਹਾਰਾਜ, ਜੇ ਮਨੁੱਖ ਬ੍ਰਹਮਚਾਰੀ ਰਹੇ, ਬ੍ਰਹਮਚਰੀਆ ਰੱਖੇ, ਭਾਵ ਬਿੰਦ ਨੂੰ ਖਰਾਬ ਨਾ ਕਰੇ, ਤੇ ਕੋਈ ਸ਼ੱਕ ਨਹੀਂਗਾ। ਉਹਨਾਂ ਦਾ ਮਕਸਦ ਸੀਗਾ ਕਿ ਬੰਦਾ ਵਿਆਹ ਨਾ ਕਰਾਵੇ, ਸ਼ਾਦੀ ਨਾ ਕਰਾਵੇ, ਬਿੰਦ ਨੂੰ ਸੰਭਾਲ ਕੇ ਰੱਖੇ ਤਾਂ ਰੱਬ ਮਿਲ ਸਕਦਾ। ਕਬੀਰ ਸਾਹਿਬ ਜੀ ਕਹਿੰਦੇ, ਬਿੰਦ ਰਾਖ ਜੋ ਤਰੀਐ ਭਾਈ, ਖੁਸਰੇ ਕਿਉਂ ਨਾ ਪਰਮਗਤ ਪਾਈ। ਫਿਰ ਖੁਸਰਿਆਂ ਦੀ ਕਿਉਂ ਨਹੀਂ ਮੁਕਤੀ ਹੋਈ? ਸਾਰੇ ਖਤਮ ਹੋ ਜਾਂਦੇ, ਦੁਬਾਰੇ ਖੁਸਰੇ ਵਾਰ-ਵਾਰ ਕਿਉਂ ਜੰਮਦੇ ਆ? ਤਾਂ ਸੰਨਿਆਸੀ ਜੋ ਗੁਰੂ ਪਿਆਰਿਓ ਘੋਣ ਮੌਨ ਸੀਗਾ, ਜਿਵੇਂ ਹਿੰਦੂ ਮਤ ਦੇ ਵਿੱਚ ਇਹ ਚੱਲਣ ਹੈ। ਸੰਨਿਆਸੀ ਕਹਿੰਦਾ, ਮਹਾਰਾਜ, ਸਿਰ ਘੋਣ ਮੌਨ ਕਰਾ ਕੇ ਉਸ ਰੱਬ ਨੂੰ ਪ੍ਰਾਪਤ ਕੀਤਾ ਜਾ ਸਕਦਾ ਹੈ। ਭਗਤ ਜੀ ਕਹਿੰਦੇ ਸੀ, ਮੂੰਡ ਮੁੰਡਾਏ ਜੋ ਸਿੱਧ ਪਾਈ, ਮੁਕਤੀ ਭੇਟ ਨ ਗਈਆ ਕਾਈ। ਜੇ ਸਿਰ ਮੂੰਹ ਮੁੰਨ ਕੇ ਰੱਬ ਮਿਲਦਾ ਹੁੰਦਾ ਤੇ ਭੇਡਾਂ ਨੂੰ ਹਰ 6 ਮਹੀਨਿਆਂ ਬਾਅਦ ਹੀ ਮੁੰਨਿਆ ਜਾਂਦਾ, ਫਿਰ ਉਹਨਾਂ ਦੀ ਮੁਕਤੀ ਹੋ ਜਾਂਦੀ, ਉਹ ਤਾਂ ਮੁਕਤ ਹੋਈਆਂ ਨਹੀਂ।
ਬਿੰਦ ਰਾਖ ਜੋ ਤਰੀਐ ਭਾਈ, ਖੁਸਰੇ ਕਿਉ ਨਾ ਪਰਮਗਤ ਪਾਈ। ਜੇ ਕੋਈ ਕਹੇ ਕਿ ਮੈਂ ਵਿਆਹ ਨਹੀਂ ਕਰਾਉਣਾ, ਗੁਰਮਤਿ ਦਾ ਜਿਹੜਾ ਅਸੂਲ ਹੈ, ਏਕਾ ਨਾਰੀ ਜਤੀ ਹੋਏ ਪਰ ਨਾਰੀ ਤੀ ਭੈਣ ਵਖਾਣੈ। ਆਪਣੀ ਜੋ ਇਸਤਰੀ ਵਿਆਹ ਕੇ ਲਿਆਂਦੀ ਹੈ, ਉਸ ਦੇ ਨਾਲ ਪਾਤਸ਼ਾਹ ਜੀ ਕਹਿੰਦੇ ਹਨ, ਨਿਜ ਨਾਰੀ ਸਿਉ ਨਿਤ ਨੇਹੁ ਵਢਾਈਓ, ਪਰ ਨਾਰੀ ਕੀ ਸੇਜਾ ਭੂਲ ਸੁਪਨੇ ਹੂੰ ਨਾ ਜਾਈਓ। ਇਹ ਦਸਵੇਂ ਪਾਤਸ਼ਾਹ ਜੀ ਨੇ ਬਚਨ ਆਪਣੇ ਆਪ ਤੇ ਲਾ ਕੇ ਸਾਨੂੰ ਕਹੇ। ਜਬ ਤੇ ਸੁਧ ਹਮ ਧਰੀ ਬਚਨ ਦਏ ਗੁਰ ਪਿਤਾ ਹਮਾਰੇ। ਜਦੋਂ ਮੈਂ ਹੋਸ਼ ਵਿੱਚ ਆਇਆ, ਸਿਆਣਾ ਹੋਇਆ, ਵੱਡਾ ਹੋਇਆ, ਤਾਂ ਮੇਰੇ ਪਿਤਾ ਨੇ ਮੈਨੂੰ ਇਹ ਗੱਲ ਕਹੀ, ਸਿੱਖੋ, ਮੈਂ ਤੁਹਾਨੂੰ ਵੀ ਕਹਿੰਦਾ ਹਾਂ। ਕੀ ਗੱਲ ਕਹੀ? ਜਬ ਤੇ ਸੁਧ ਹਮ ਧਰੀ ਬਚਨ ਦਏ ਗੁਰ ਪਿਤਾ ਹਮਾਰੇ, ਨਿਜ ਨਾਰੀ ਸੋ ਨਿਤ ਨੇਹੁ ਵਢਈਓ, ਪਰ ਨਾਰੀ ਕੀ ਸੇਜਾ ਭੂਲ ਸੁਪਨੇ ਹੂੰ ਨਾ ਜਾਈਓ। ਪਰਾਈ ਨਾਰੀ ਦੀ ਸੇਜਾ ਤੇ ਸੁਪਨੇ ਵਿੱਚ ਵੀ ਨਹੀਂ ਜਾਣਾ, ਮਤਲਬ ਸੋਚਣਾ ਵੀ ਨਹੀਂਗਾ। ਸੋਚਾਂਗੇ ਤੇ ਸੁਪਨੇ ਬਣਨਗੇ। ਆਪਣੇ ਪਰਿਵਾਰ ਦੇ ਨਾਲ ਖੁਸ਼ ਰਹੋ। ਇਸੇ ਤਰ੍ਹਾਂ ਹੀ ਪਾਤਸ਼ਾਹ ਨੇ ਬਾਣੀ 'ਚ ਲਿਖਿਆ ਹੈ, ਗ੍ਰਹਿਸਤੀ ਜੀਵਨ ਮਾੜਾ ਨਹੀਂ, ਏਕਾ ਨਾਰੀ ਜਤੀ ਹੋਏ ਪਰ ਨਾਰੀ ਤੀ ਭੈਣ ਵਖਾਣੈ। ਔਰ ਹੋਰ ਬਹੁਤ ਸਾਰੇ ਥਾਵਾਂ ਤੇ ਗ੍ਰਹਿਸਤ ਪ੍ਰਧਾਨ ਕਿਹਾ। ਚਾਰ ਆਸ਼ਰਮ ਹਨ, ਜਿਨ੍ਹਾਂ ਚੋਂ ਇੱਕ ਹੈ ਗ੍ਰਹਿਸਤ, ਸੰਨਿਆਸੀ, ਬਾਨਪ੍ਰਸਥੀ। ਇਸ ਤਰ੍ਹਾਂ ਇਹਨਾਂ ਚਾਰਾਂ ਦੇ ਵਿੱਚੋਂ ਇੱਕ ਗ੍ਰਹਿਸਤੀ ਹੈ ਜਿਹੜਾ ਸਭ ਤੋਂ ਉੱਤਮ ਹੈ, ਕਿਉਂਕਿ ਗ੍ਰਹਿਸਤੀਆਂ ਦੇ ਘਰੋਂ ਹੀ ਜਿਤਨੇ ਧਰਮ ਦੇ ਲੋਕ ਹਨ ਉਹ ਡਾਲੀ ਲੈਣ ਜਾਂਦੇ ਆ ਤੇ ਗ੍ਰਹਿਸਤੀ ਦੇ ਘਰ ਹੀ ਜਾਂਦੇ ਆ। ਪ੍ਰਸ਼ਾਦਾ ਉੱਥੋਂ ਹੀ ਮਿਲਦਾ ਜਦ ਭੁੱਖ ਲੱਗਦੀ ਹੈ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਸੀ, ਬਿੰਦ ਰਾਖ ਜੋ ਤਰੀਐ ਭਾਈ, ਖੁਸਰੈ ਕਿਉ ਨਾ ਪਰਮਗਤ ਪਾਈ। ਜੇ ਕੋਈ ਕਹੇ ਕਿ ਮੈਂ ਵਿਆਹ ਨਹੀਂ ਕਰਾਉਣਾ, ਉਹ ਦੂਸਰੀ ਗੱਲ ਆ, ਉਹਦੀ ਮਰਜ਼ੀ ਹੈ, ਕਰਾਵੇ ਜਾਂ ਨਾ ਕਰਾਵੇ, ਪਰ ਇਸ ਤਰ੍ਹਾਂ ਰੱਬ ਨਹੀਂ ਮਿਲਦਾ। ਬਿੰਦ ਰਾਖ ਜੋ ਤਰੀਐ ਭਾਈ, ਖੁਸਰੈ ਕਿਉ ਨਾ ਪਰਮਗਤ ਪਾਈ। ਤਾਂ ਅੱਗੇ ਕਬੀਰ ਸਾਹਿਬ ਜੀ ਬਖਸ਼ਿਸ਼ ਕਰ ਰਹੇ ਸੀ, ਕਹੋ ਕਬੀਰ ਸੁਣੋ ਨਰ ਭਾਈ, ਤਾਂ ਤੇ ਸੁਣੋ ਗੁਰੂ ਪਿਆਰਿਓ, ਇੱਦਾਂ ਰੱਬ ਨਹੀਂ ਮਿਲਦਾਗਾ। ਕਬੀਰ ਸਾਹਿਬ ਦਾ ਬਚਨ ਹੈ, ਜੋ ਕਿਛ ਕੀਆ ਸੋ ਮਨ ਕੀਆ, ਮੂੰਡਾ ਮੂੰਡ ਅਜਾਏ। ਸਿਰਫ ਘਰ ਮੁੰਨਣ ਦੇ ਨਾਲ ਕੋਈ ਗੱਲ ਨਹੀਂ ਬਣਦੀ, ਇਹ ਗਲਤੀਆਂ ਸਾਰੀਆਂ ਸਾਡਾ ਮਨ ਕਰਦਾ ਹੈ। ਇਸੇ ਤਰ੍ਹਾਂ ਹੀ ਕਹਿ ਰਹੇ ਸੀਗੇ, ਕਿ ਘੁੱਗੂ ਜਿਹੜਾ ਹੈ, ਪਾਤਸ਼ਾਹ ਜੀ ਦਾ ਬਚਨ ਹੈ, ਦਸਵੇਂ ਪਾਤਸ਼ਾਹ ਜੀ ਦਾ, ਉਹਨਾਂ ਸੰਨਿਆਸੀਆਂ ਉਦਾਸੀਆਂ ਲਈ ਜੋ ਘਰ-ਬਾਰ ਛੱਡ ਕੇ ਨਿਕਲ ਜਾਂਦੇ ਹੈ। ਘੁੱਗੂ ਮਟ ਵਾਸੀ ਲੱਗੇ ਡੋਲਤੇ ਉਦਾਸੀ ਮਿਰਗ, ਤਰਵਰ ਸਦੀਵ ਮੌਨ ਸਾਧੇ ਹੀ ਸਾਧਤ ਹੈ, ਬਿੰਦ ਕੇ ਸਧਈਆ ਤਾਹੇ ਹੀਜ ਕੀ ਬਡਈਆ ਦੇਤ। ਹੀਜ ਕਹਿੰਦੇ ਹਨ ਹਿਜੜਾ, ਮਤਲਬ ਖੁਸਰਾ। ਜਿਹੜਾ ਕਹਿੰਦਾ ਮੈਂ ਬਿੰਦ ਨਹੀਂ ਖਰਾਬ ਕਰਨਾ, ਉਹ ਖੁਸਰਿਆਂ ਦੀ ਕੈਟਾਗਰੀ ਦੇ ਵਿੱਚੋਂ ਆ ਗਿਆ। ਬੰਦਰਾ ਸਦੀਵ ਪਾਏ ਨਾਂਗੇ ਹੀ ਫਿਰਤ ਹੈ। ਤੇ ਜੇ ਨਾਂਗੇ ਦੀ ਗੱਲ ਕਰੀਏ ਤੇ ਬਾਨਰ ਹਮੇਸ਼ਾ ਨੰਗੇ ਹੀ ਰਹਿੰਦੇ ਆ, ਜੰਗਲੀ ਜਾਨਵਰ। ਅੰਗਨਾ ਅਧੀਨ ਕਾਮ ਕ੍ਰੋਧ ਮੈਂ ਪ੍ਰਵੀਨ, ਇੱਕ ਗਿਆਨ ਕੇ ਵਿਹੀਨ ਛੀਨ ਕੈਸੇ ਕੈ ਤਰਤ ਹੈ। ਗ੍ਰਹਿਸਤੀ ਜੀਵਨ ਵਿੱਚ ਰਹਿੰਦਿਆਂ ਵੀ ਪਰਮੇਸ਼ਰ ਦੇ ਨਾਲ ਜੁੜੇ ਰਹੀਏ। ਜਿੰਨਾ ਚਿਰ ਗੁਰੂ ਦੇ ਕੋਲੋਂ ਗਿਆਨ ਪ੍ਰਾਪਤ ਨਹੀਂ ਹੁੰਦਾ, ਓਨਾ ਚਿਰ ਅਸੀਂ ਕਿਵੇਂ ਤਰ ਸਕਦੇ ਹਾਂ? ਸੋ ਕੱਲ੍ਹ ਆਪਾਂ ਇਹ ਸ਼ਬਦ ਦੀ ਵਿਚਾਰ ਕੀਤੀ ਸੀ। ਅੱਜ ਦਾ ਸ਼ਬਦ ਆਪ ਜੀ ਨੇ ਸਰਵਣ ਕੀਤਾ, ਗਉੜੀ ਕਬੀਰ ਜੀ। ਕਬੀਰ ਸਾਹਿਬ ਜੀ ਗੁਰੂ ਪਿਆਰਿਓ ਜਾ ਰਹੇ ਹੈ, ਕਾਸ਼ੀ ਦੇ ਵਿੱਚ ਵਿਚਰਦੇ ਆ। ਤੁਹਾਨੂੰ ਪਤਾ ਵੀ ਇਹ ਬਨਾਰਸ ਦੇ ਵਿੱਚ ਰਹਿੰਦੇ ਸੀ ਉਹਨਾਂ ਸਮਿਆਂ ਵਿੱਚ ਕਾਸ਼ੀ 'ਚ, ਤੇ ਜ਼ਿਆਦਾਤਰ ਇਹਨਾਂ ਦਾ ਬ੍ਰਾਹਮਣਾਂ ਦੇ ਨਾਲ ਮੇਲ ਮਿਲਾਪ ਹੁੰਦਾ ਰਹਿੰਦਾ ਸੀ। ਇੱਕ ਦਿਨ ਗੰਗਾ ਦੇ ਕਿਨਾਰੇ ਕਿਨਾਰੇ ਜਾ ਰਹੇ ਆ, ਦੁਪਹਿਰ ਦਾ ਸਮਾਂ ਤੇ ਇੱਕ ਬ੍ਰਾਹਮਣ ਬੈਠਾ ਉੱਥੇ ਗੰਗਾ ਦੇ ਕਿਨਾਰੇ ਤੇ ਸੰਧਿਆ ਕਰ ਰਿਹਾ ਦੁਪਹਿਰ ਦਾ। ਤਾਂ ਗੁਰੂ ਪਿਆਰਿਓ, ਕਬੀਰ ਸਾਹਿਬ ਜੀ ਰੁਕ ਗਏ, ਗੱਲਬਾਤ ਚੱਲੀ। ਕਬੀਰ ਸਾਹਿਬ ਜੀ ਕਹਿੰਦੇ, ਇਸ ਤਰ੍ਹਾਂ ਮੋਕਸ਼ ਪ੍ਰਾਪਤ ਨਹੀਂ ਹੁੰਦਾ। ਜੇ ਸੰਧਿਆ ਕਰਕੇ, ਇਸ਼ਨਾਨ ਕਰਕੇ ਰੱਬ ਮਿਲਦਾ ਤੇ ਡੱਡੂ ਹਮੇਸ਼ਾ ਪਾਣੀ 'ਚ ਹੀ ਰਹਿੰਦੇ। ਕਬੀਰ ਸਾਹਿਬ ਜੀ ਨੇ ਉਸ ਪੰਡਤ ਨਾਲ, ਬ੍ਰਾਹਮਣ ਨਾਲ ਗੱਲਬਾਤ ਕੀਤੀ, ਉੱਥੇ ਵਿਚਾਰਾਂ ਚੱਲੀਆਂ, ਕਿਉਂਕਿ ਭਗਤਾਂ ਦਾ ਕੰਮ ਹੁੰਦਾ ਹੈ ਭੁੱਲੇ ਭਟਕਿਆਂ ਨੂੰ ਰਸਤਾ ਦੱਸਣਾ। ਅੱਗੋਂ ਕੋਈ ਮੰਨੇ ਜਾਂ ਨਾ ਮੰਨੇ, ਕੋਈ ਐਂਟੀ ਹੋਵੇ, ਸੱਚ ਮੰਨੇ, ਝੂਠ ਮੰਨੇ, ਉਹਦੀ ਮਰਜ਼ੀ ਆ, ਪਰ ਭਗਤ ਆਪਣਾ ਗੁਰੂ ਦਾ ਬਖਸ਼ਿਆ ਹੁਕਮ ਵਜਾਉਂਦੇ ਰਹਿੰਦੇ ਆ। ਇਸ ਕਰਕੇ ਜਿਸ ਵੇਲੇ ਭਗਤ ਕਬੀਰ ਸਾਹਿਬ ਜੀ ਕਾਸ਼ੀ ਦੇ ਕਿਨਾਰੇ ਕਿਨਾਰੇ ਜਾ ਰਹੇ ਆ, ਤੋ ਬ੍ਰਾਹਮਣ ਜਿਹੜਾ ਹੈ ਗੰਗਾ ਦੇ ਕਿਨਾਰੇ ਬੈਠਾ ਇਸ਼ਨਾਨ ਕਰਕੇ ਸੰਧਿਆ ਕਰ ਰਿਹਾ ਹੈ ਪਾਣੀ ਦੇ ਵਿੱਚ ਖੜ੍ਹ ਕੇ। ਦੁਪਹਿਰ ਦਾ ਸਮਾਂ ਹੈ, ਚੁੱਭੀਆਂ ਮਾਰਦਾ ਹੈ ਵਾਰ-ਵਾਰ ਪਾਣੀ ਦੇ ਵਿੱਚ, ਗੰਗਾ ਦੇ ਵਿੱਚ। ਤਾਂ ਕਬੀਰ ਸਾਹਿਬ ਜੀ ਕਹਿੰਦੇ, ਜਲ ਕੈ ਮੱਜਣ ਜੇ ਗਤ ਹੋਵੈ, ਨਿਤ ਨਿਤ ਮੇਂਢਕ ਨਹਾਵੈ। ਜੈਸੇ ਮੇਂਢਕ ਤੈਸੇ ਹੋਏ ਨਰ, ਫਿਰ ਫਿਰ ਜੋਨੀ ਆਵੈ। ਆਸਾ ਰਾਗ ਕਬੀਰ ਜੀ ਦਾ। ਕਹਿੰਦੇ ਜੇ ਇੱਦਾਂ ਮੁਕਤੀ ਹੁੰਦੀ ਤੇ ਫਿਰ ਡੱਡੂ ਹਮੇਸ਼ਾ ਹੀ ਪਾਣੀ ਵਿੱਚ ਚੁੱਭੀਆਂ ਮਾਰਦੇ ਹੀ ਰਹਿੰਦੇ ਆ।
ਸੰਧਿਆ ਪ੍ਰਾਂਤ ਇਸ਼ਨਾਨ ਕਰਾਹੀ, ਆਥਣੇ ਤੜਕੇ ਬੰਦਾ ਕੇਵਲ ਇਸ਼ਨਾਨ ਕਰਕੇ ਕਹਿੰਦਾ ਕਿ ਮੈਂ ਧਰਮੀ ਹੋ ਗਿਆ। ਠੀਕ ਹੈ, ਇਸ਼ਨਾਨ ਕਰਨਾ ਸਰੀਰ ਵਾਸਤੇ ਜ਼ਰੂਰੀ ਆ, ਪਰ ਪਰਮੇਸ਼ਰ ਨਾਲ ਮਿਲਣ ਦੇ ਲਈ ਗੁਰੂ ਦੀ ਲੋੜ ਹੈ ਸਾਨੂੰ। ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਜਪਜੀ ਸਾਹਿਬ ਜੀ ਦੇ ਆਰੰਭ ਦਾ ਵਿੱਚ ਹੀ ਲਿਖਦੇ ਹਨ। ਪਹਿਲਾਂ ਮੰਗਲਾਚਰਨ ਕਰਦੇ ਆ, ਮੂਲ ਮੰਤਰ ਗੁਰ ਪ੍ਰਸਾਦ ਜਪ, ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਫਿਰ ਅੱਗੇ ਆਰੰਭ ਕਰਦੇ ਆ, ਸਿੱਧਾਂ ਜੋਗੀਆਂ ਦੇ ਨਾਲ ਗੱਲਬਾਤ ਹੈ। ਤਾਂ ਪਾਤਸ਼ਾਹ ਜੀ ਕਹਿੰਦੇ, ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ। ਜੇ ਕੋਈ ਲੱਖਾਂ ਵਾਰ ਆਪਣੇ ਆਪ ਨੂੰ ਸੁੱਚਾ ਕਰ ਲਵੇ ਕਿ ਮੈਂ ਰੱਬ ਨੂੰ ਪ੍ਰਾਪਤ ਕਰ ਲਵਾਂ, ਨਹੀਂ ਹੋ ਸਕਦਾ। ਜੇ ਹੁਣ ਕੋਈ ਕਹੇ ਜੈਨੀਆਂ ਦੀ ਤਰ੍ਹਾਂ ਚੁੱਪ ਕਰਕੇ ਬੈਠ ਜਾਈਏ, ਤਾਂ ਫਿਰ ਵੀ ਰੱਬ ਨਹੀਂ ਮਿਲਦਾ। ਚੁੱਪੈ ਚੁੱਪ ਨ ਹੋਵੀ ਜੇ ਲਾਏ ਰਹਾ ਲਿਵ ਤਾਰ। ਅਸੀਂ ਮੂੰਹ ਕਰਕੇ ਤਾਂ ਚੁੱਪ ਕਰ ਜਾਂਗੇ, ਪਰ ਅੰਦਰ ਮਨ ਦੇ ਫੁਰਨੇ ਕੌਣ ਰੋਕੂਗਾ? ਉਹ ਗੁਰੂ ਦਾ ਗਿਆਨ ਹੀ ਰੋਕੂਗਾ। ਜਿੰਨਾ ਚਿਰ ਸਾਡਾ ਮਨ ਸੰਸਾਰ ਵੱਲੋਂ ਟੁੱਟ ਕੇ ਪਰਮੇਸ਼ਰ ਨਾਲ ਜੁੜਦਾ ਨਹੀਂ, ਓਨਾ ਚਿਰ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੋ ਸਕਦੀ। ਚੁੱਪੈ ਚੁੱਪ ਨ ਹੋਵਈ ਜੇ ਲਾਏ ਰਹਾ ਲਿਵ ਤਾਰ, ਭੁੱਖਿਆਂ ਭੁੱਖ ਨ ਉਤਰੀ ਜੇ ਬੰਨਾ ਪੁਰੀਆਂ ਭਾਰ। ਇਸੇ ਤਰ੍ਹਾਂ ਜੇ ਕੋਈ ਕਹੇ ਕਿ ਮੈਂ ਬਹੁਤ ਸੰਪਤੀ ਇਕੱਠੀ ਕਰ ਲਵਾਂ, ਰੱਜ ਜਾਵਾਂਗਾ, ਇਹ ਪਰਮੇਸ਼ਰ ਦੇ ਨਾਮ ਤੋਂ ਬਗੈਰ ਨਹੀਂ ਰੱਜਦਾ, ਭਾਵੇਂ ਚਾਰਾਂ ਪੁਰੀਆਂ ਦਾ ਸਮਾਨ ਇੱਕ ਬੰਦੇ ਨੂੰ ਦੇ ਦਿਓ। ਤ੍ਰਿਪਤ ਭਈ ਸੱਚ ਭੋਜਨ ਖਾਇਆ, ਮਨ ਤਨ ਰਚਨਾ ਨਾਮ ਧਿਆਇਆ। ਇਸ ਤਰ੍ਹਾਂ ਗੁਰੂ ਪਿਆਰਿਓ, ਜਦੋਂ ਮਨ ਕਰਕੇ ਮਨ ਤਨ ਰਸਨਾ ਨਾਮ ਧਿਆਇਆ, ਮਨ ਕਰਕੇ ਤਨ ਕਰਕੇ ਰਸਨਾ ਕਰਕੇ ਜਦੋਂ ਸਿਮਰਨ ਕੀਤਾ, ਤਾਂ ਹੀ ਉਹਦੀ ਪ੍ਰਾਪਤੀ ਹੋਣੀ ਆ। ਕਬੀਰ ਸਾਹਿਬ ਜੀ ਕਹਿੰਦੇ, ਕੱਲੇ ਇਸ਼ਨਾਨ ਕਰਿਆਂ ਰੱਬ ਨਹੀਂ ਮਿਲਦਾ। ਜਿਉ ਪੈ ਦਾਦਰ ਪਾਣੀ ਮਾਹੀ, ਜੋ ਪੈ RAM RAM ਰਤ ਨਾਹੀ। ਰਤ ਹੁੰਦਾ ਰੰਗਣਾ। ਰਾਮ ਰਾਮ ਪਰਮੇਸ਼ਰ ਦੇ ਨਾਮ ਨੂੰ ਲਗਾਤਾਰ ਜਿੰਨਾ ਚਿਰ ਤੂੰ ਨਹੀਂ ਜਪਦਾ, ਉਹਦੇ ਨਾਲ ਇੱਕ ਮਿੱਕ ਨਹੀਂ ਹੁੰਦਾ। ਜਿਹੜੇ ਕਰਮਕਾਂਡੀ ਲੋਕ ਕਰਮਕਾਂਡ ਤਾਂ ਬਹੁਤ ਕਰਦੇ ਆ, ਪਰ ਪਰਮੇਸ਼ਰ ਨਾਲ ਨਹੀਂ ਜੁੜਦੇ। ਸੇ ਤੇ ਸਭ ਧਰਮ ਰਾਏ ਕੈ ਜਾਹੀ, ਇਹ ਸਾਰੇ ਹੀ ਧਰਮ ਰਾਜ ਦੇ ਕੋਲ ਜਾਣਗੇ। ਭਾਵ ਪੁੰਨ ਦਾਨ ਜੋ ਬੀਜਦੇ ਸਭ ਧਰਮ ਰਾਏ ਕੈ ਜਾਹੀ। ਇਹ ਜਿਤਨੇ ਵੀ ਕਰਮ ਕਾਂਡ, ਦਾਨ ਪੁੰਨ ਆਦਿ, ਇਹ ਧਰਮ ਰਾਜ ਤੋਂ ਅੱਗੇ ਨਹੀਂ ਜਾਂਦੇ। ਅੱਗੇ ਕੇਵਲ ਪਰਮੇਸ਼ਰ ਦਾ ਨਾਮ ਲੈ ਕੇ ਜਾਂਦਾ, ਉਹ ਅਸੀਂ ਜਪਦੇ ਨਹੀਂ।
ਜਿਵੇਂ ਦਸਵੇਂ ਪ੍ਰੀਤ ਲਿਖਦੇ ਹਨ ਸਵਈਏ, ਤਵ ਪ੍ਰਸਾਦ ਸਵਈਏ ਸ਼ਰਾਵਕ ਸੁਧ ਸਮੂਹ ਸਿਧਾਨ ਕੈ ਦੇਖ ਫਿਰਿਓ ਕਰ ਜੋਗ ਜਤੀ ਕੇ ਸੂਰ ਸੁਰਾਰਦਨ ਸੁਧ ਸੁਧਾਰਕ ਸੰਤ ਸਮੂਹ ਅਨੇਕ ਮਤੀ ਕੇ ਸਾਰੀ ਦੇਸ਼ ਕੋ ਦੇਖ ਰਹਿਓ ਮਤ ਕੋਊ ਨਾ ਦੇਖੀਅਤ ਪ੍ਰਾਨਪਤੀ ਕੇ ਸ੍ਰੀ ਭਗਵਾਨ ਕੀ ਭਾਇ ਕਿਰਪਾ ਹੂੰ ਤੇ ਏਕ ਰਤੀ ਬਿਨ ਏਕ ਰਤੀ ਕੇ। ਪਰਮੇਸ਼ਰ ਦੇ ਰੰਗ ਵਿੱਚ ਨਹੀਂ ਰੰਗਿਆ ਆਪਣੇ ਆਪ ਨੂੰ, ਤਾਂ ਤੂੰ ਇੱਕ ਰੱਤੀ ਦਾ ਵੀ ਨਹੀਂ, 100% ਚੋਂ 1% ਵੀ ਤੇਰਾ ਜੀਵਨ ਪਰਮੇਸ਼ਰ ਵੱਲ ਨਹੀਂ ਲੱਗ ਰਿਹਾ। ਰੱਤੀ ਹੁੰਦੀ ਹੈ ਤੋਲੇ ਦੇ ਵਿੱਚ ਰੱਤੀ, ਜਿਵੇਂ 96 ਰੱਤੀਆਂ ਹੁੰਦੀਆਂ, ਸੁਨਿਆਰਾਂ ਕੋਲ ਹੁੰਦਾ ਤੋਲਾ। ਪਹਿਲਾਂ 12 ਗ੍ਰਾਮ ਦਾ ਹੁੰਦਾ ਸੀ, ਹੁਣ 10 ਗ੍ਰਾਮ ਦਾ, ਚਲੋ ਸਿੱਧਾ ਜਿਹਾ ਕਰਤਾ। ਤੋ 100% ਚੋਂ 1% ਵੀ ਤੇਰਾ ਜਿਹੜਾ ਹੈ ਪਰਮੇਸ਼ਰ ਨਾਲ ਜੁੜਨਾ ਨਹੀਂ ਬਣਦਾ। ਇਸ ਤਰ੍ਹਾਂ ਜੋ ਪੈ ਰਾਮ ਰਾਮ ਰਤ ਨਾਹੀ, ਜੇ ਤੂੰ ਆਪਣੇ ਮਨ ਨੂੰ ਰੱਬ ਦੇ ਰੰਗ ਵਿੱਚ ਨਹੀਂ ਰੰਗਿਆ, ਤੇ ਸਭ ਧਰਮ ਰਾਏ ਕੈ ਜਾਹੀ, ਕਾਇਆ ਰਤ ਬਹੁ ਰੂਪ ਰਚਾਹੀ। ਜਿਹੜੇ ਮਨੁੱਖ ਆਪਣੀ ਕਾਇਆ ਦੇਹ ਦੇ ਵਿੱਚ ਹੀ ਮਸਤ ਹਨ, ਆਪਣੀ ਦੇਹੀ ਨਾਲ ਹੀ ਪ੍ਰੀਤੀ ਕਰਦੇ ਆ ਔਰ ਦੇਹੀ ਤੇ ਤਰ੍ਹਾਂ ਤਰ੍ਹਾਂ ਦੇ ਸ਼ਿੰਗਾਰ ਕਰਦੇ ਆ, ਕਿਉਂਕਿ ਕਬੀਰ ਸਾਹਿਬ ਜੀ ਦਾ ਸੰਬੰਧ ਪੰਡਤਾਂ ਦੇ ਨਾਲ ਬਹੁਤ ਰਿਹਾ ਹੈ। ਫਿਰ ਉੱਥੋਂ ਦੀ ਗੱਲ ਕਰਦੇ ਆ, ਧੋਤੀ ਬੰਨ੍ਹਣੀ, ਤਿਲਕ ਲਾਉਣੇ, ਜਾਤ ਦਾ ਅਭਿਮਾਨ ਕਰਨਾ ਵੀ ਅਸੀਂ ਉੱਚੀ ਜਾਤੀ ਵਾਲੇ ਹਾਂ, ਅਸੀਂ ਤਾਂ ਮੁਕਤੀ ਹਾਂ, ਸਾਨੂੰ ਤਾਂ ਕੁਛ ਕਰਨ ਦੀ ਲੋੜ ਨਹੀਂ, ਅਸੀਂ ਉੱਚੀ ਜਾਤੀ ਵਿੱਚ ਪੈਦਾ ਹੋਏ ਹਾਂ। ਆਦਿ ਆਦਿ ਕਰਮ ਕਾਂਡ ਕਰਨੇ ਗੁਰੂ ਪਿਆਰੋ, ਤਰ੍ਹਾਂ ਤਰ੍ਹਾਂ ਦੇ ਰੂਪ ਰਚਨੇ। ਕਾਇਆ ਰਤ ਬਹੁ ਰੂਪ ਰਚਾਹੀ, ਤਿਨ ਕੋ ਦਇਆ ਸੁਪਨੈ ਵੀ ਨਾਹੀ। ਪਰ ਹਿਰਦੇ ਦੇ ਵਿੱਚ ਜੀਵਾਂ ਦੇ ਪ੍ਰਤੀ ਦਇਆ ਪੈਦਾ ਹੋਈ ਨਹੀਂ। ਜੇ ਸਾਡੇ ਮਨ ਵਿੱਚ ਦਇਆ ਨਹੀਂ ਹੈ, ਆਪਣੇ ਕਲਿਆਣ ਦੀ, ਕਿਸੇ ਦੂਜੇ ਦੇ ਕਲਿਆਣ ਦੀ, ਭਲੇ ਦੀ ਗੱਲ ਨਹੀਂ ਕਰਨੀ, ਤਾਂ ਉਹ ਕਦੇ ਵੀ ਪਰਮੇਸ਼ਰ ਦੇ ਵਿੱਚ ਨਹੀਂ ਮਿਲ ਸਕਦੇ। ਤਾਂ ਤੇ ਉਹ ਕਿਹੋ ਜਿਹੇ ਹੋਣਗੇ? ਭਗਤ ਜੀ ਕਹਿੰਦੇ ਉਹਨਾਂ ਨੂੰ ਚਾਰ ਚਰਨ ਕਹੈ ਬਹੁ ਆਗਰ, ਉਹਨਾਂ ਨੂੰ ਚਾਰ ਪੈਰਾਂ ਵਾਲੇ ਕਿਹਾ ਜਾਂਦਾ। ਕੌਣ ਭਲਾ ਚਾਰ ਪੈਰਾਂ ਵਾਲਾ? ਪਸ਼ੂ ਹੈ। ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੈ ਦਿਨ ਰਾਤ। ਇੱਥੇ ਮਨੁੱਖ ਨੂੰ ਚਾਰ ਪਸ਼ੂਆਂ ਵਾਲੇ ਦੀ ਬਰਾਬਰੀ, ਚਾਰ ਪੈਰਾਂ ਵਾਲੇ ਦੇ ਬਰਾਬਰ ਕਰ ਦਿੱਤਾ, ਮਤਲਬ ਪਸ਼ੂ ਕਹਿ ਦਿੱਤਾ।
ਚਾਰ ਪੈਰ ਦੋਇ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਈਹੈ, ਊਠਤ ਬੈਠਤ ਠੇਗਾ ਪਰਹੈ ਤਬ ਕਤ ਮੂੰਡ ਲੁਕਈਹੈ, ਹਰ ਬਿਨ ਬੈਲ ਬਿਰਾਨੇ ਹੁਈਹੈ। ਨਾਮ ਨਾ ਜਪਣ ਕਰਕੇ ਤੇਰੀ ਜ਼ਿੰਦਗੀ ਪਸ਼ੂਆਂ ਵਰਗੀ ਹੋਈ ਹੈ, ਕੋਈ ਖਾਸ ਨਹੀਂ ਹੈ। ਹਰ ਬਿਨ ਬੈਲ ਬਿਰਾਨੇ ਹੋਈ ਹੈ। ਸਾਰੋ ਦਿਨ ਡੋਲਤ ਬਨ ਮਹੀਆ ਅਜੋ ਨਾ ਪੇਟ ਅਘਈਹੈ। ਰੱਜਦਾ ਨਹੀਂ ਸਾਰਾ ਸਾਰਾ ਦਿਨ। ਮਨੁੱਖ ਨੂੰ ਵੀ ਕਿਹਾ ਤੇ ਜਿਵੇਂ ਉਹ ਪਸ਼ੂ ਦੀ ਗੱਲ ਹੈ, ਬਲਦ ਦੇ ਕੋਲੋਂ ਕੰਮ ਲੈ ਕੇ ਛੱਡ ਦਿੰਦੇ ਆ, ਮੁੜ ਕੇ ਵਿਚਾਰਾ ਸਾਰਾ ਦਿਨ ਖੇਤਾਂ ਦੇ ਵਿੱਚ, ਜੰਗਲਾਂ ਵਿੱਚ ਖਾਣ ਪੀਣ ਵਾਸਤੇ ਭਟਕਦਾ ਰਹਿੰਦਾ, ਪਰ ਉਹ ਘਾਹ ਨਾਲ ਕਿੰਨਾ ਕੁ ਰੱਜੇ ਵਿਚਾਰਾ, ਨਹੀਂ ਰੱਜਦਾ। ਇਸੇ ਹਾਲ ਮਨੁੱਖ ਦਾ ਹੈ। ਇਹ ਸ਼ਬਦ ਕਬੀਰ ਸਾਹਿਬ ਜੀ ਨੇ ਕਦੋਂ ਰਚਿਆ, ਇਹਦੇ ਪਿੱਛੇ ਘਟਨਾ ਹੈ। ਕਹਿੰਦੇ ਕਬੀਰ ਸਾਹਿਬ ਜਦੋਂ ਕਾਸ਼ੀ ਦੇ ਵਿੱਚ ਵਿਚਰਦੇ ਆ ਨਾ, ਤੇ ਬਾਜ਼ਾਰ ਚੋਂ ਲੰਘਦੇ ਆ, ਤੇ ਇਹਨਾਂ ਦੀ ਦ੍ਰਿਸ਼ਟੀ ਇੱਕ ਸੇਠ ਤੇ ਪੈਂਦੀ ਹੈ ਔਰ ਸੇਠ ਦੀ ਦੁਕਾਨ ਤੇ ਚਲੇ ਜਾਂਦੇ ਆ। ਕਹਿੰਦੇ ਸੇਠ ਜੀ ਸਤਿ ਸ੍ਰੀ ਅਕਾਲ, ਨਮਸਕਾਰ, ਰਾਮ ਰਾਮ, ਹਾਂ ਆਓ ਭਾਈ। ਬਸ ਮੈਂ ਤਾਂ ਸੇਠ ਜੀ ਕਹਿੰਦਾ ਸੀ ਵੀ ਤੁਸੀਂ ਸਤਸੰਗ 'ਚ ਆਇਆ ਕਰੋ। ਸੇਠ ਅੱਗੋਂ ਕਹਿੰਦਾ ਬਾਬਾ ਸਾਡੇ ਕੋਲ ਟਾਈਮ ਨਹੀਂ, ਅਸੀਂ ਜਵਾਕ ਵੀ ਪਾਲਣੇ ਆ। ਕਹਿੰਦੇ ਵੀ ਜਵਾਕ ਤਾਂ ਪਾਲੋ, ਜਵਾਕ ਤਾਂ ਪਲ ਹੀ ਜਾਣੇ ਆ, ਪਰਮੇਸ਼ਰ ਨੇ ਪਾਲਣੇ ਆ, ਪਰ ਤੂੰ ਸਤਸੰਗ ਵਿੱਚ ਆਇਆ ਕਰ। ਇੰਨਾ ਕਹਿ ਕੇ ਕਬੀਰ ਜੀ ਚਲੇ ਗਏ। ਜਦੋਂ ਵੀ ਉੱਥੋਂ ਲੰਘਣਾ, ਕਬੀਰ ਸਾਹਿਬ ਨੇ ਉਹਨੂੰ ਜ਼ਰੂਰ ਰੋਕ ਕੇ ਬੇਨਤੀ ਕਰਨੀ, ਪਰ ਹੌਲੀ ਹੌਲੀ ਉਹ ਸੇਠ ਜਿਹੜਾ ਸੀ ਅੱਕ ਗਿਆ। ਕਹਿੰਦਾ ਜਿਹੜੇ ਸਾਧ ਨੇ ਬੜੇ ਤੰਗ ਕੀਤੇ ਆ, ਰੋਜ਼ ਹੀ ਕਹਿੰਦਾ ਏ ਆ ਕੇ, ਸੇਠ ਜੀ ਸਤਸੰਗ 'ਚ ਆਇਆ ਕਰੋ, ਅਸੀਂ ਵਿਹਲੇ ਹਾਂ ਭਲਾ, ਤੁਸੀਂ ਸਾਧ ਤਾਂ ਵਿਹਲੇ ਹੋ, ਤੁਸੀਂ ਤਾਂ ਕੰਮ ਕੋਈ ਕਰਨਾ ਨਹੀਂ, ਅਸੀਂ ਜਵਾਕ ਪਾਲਣੇ ਆ। ਜਦੋਂ ਕਬੀਰ ਸਾਹਿਬ ਜੀ ਨੇ ਲਗਭਗ ਜਦੋਂ ਲੰਘਣਾ ਆਉਂਦੇ ਮਿਲਣਾ, ਤੇ ਸੇਠ ਅੱਕ ਗਿਆ। ਹੁਣ ਸੇਠ ਅੰਦਰ ਲੁਕਣ ਲੱਗਿਆ ਵੀ ਉਹ ਆਉਂਦਾ ਸਾਧ, ਕਬੀਰ ਆਉਂਦਾ ਅੱਜ ਫੇਰ ਟੋਕੂਗਾ। ਅੰਦਰ ਲੁਕਣ ਲੱਗ ਗਿਆ ਪਿੱਛੇ ਜਾ ਕੇ। ਸਮਾਂ ਬਤੀਤ ਹੁੰਦਾ ਗਿਆ, ਉਸੇ ਹੀ ਧੰਦਿਆਂ ਵਿੱਚ ਫਸਿਆ ਹੋਇਆ ਸੇਠ ਮਰ ਗਿਆ। ਤਾਂ ਮਰਦਾ ਹੋਇਆ ਸੋਚਦਾ, ਹਾਏ ਮੈਂ ਤਾਂ ਮਰ ਗਿਆ, ਮੇਰੇ ਜਵਾਕਾਂ ਨੂੰ ਸੌਦਾ ਬਾਜ਼ਾਰ ਚੋਂ ਕੌਣ ਲਿਆ ਕੇ ਦੇਊ ਦੁਕਾਨ ਤੇ ਹੁਣ, ਇਸ ਕਰਕੇ ਤਾਂ ਲੁਟਾ ਦੇਣਗੇ। ਇਹ ਫੁਰਨਾ ਬਣਿਆ ਤੇ ਪਰਮੇਸ਼ਰ ਨੇ ਸੌਦਾ ਢੋਣ ਵਾਸਤੇ ਉਹਨਾਂ ਦੇ ਘਰ ਹੀ ਗਾਂ ਸੀ ਸੂਣ ਵਾਲੀ, ਉਸ ਦੇ ਪੇਟੋਂ ਵੱਛਾ ਬਣਾ ਕੇ ਪੈਦਾ ਕਰਤਾ। ਰੂਹ ਸੇਠ ਦੀ ਹੈ। ਬੱਚਿਆਂ ਨੇ ਸੋਚਿਆ ਵੀ ਗਾਂ ਨੇ ਵੱਛਾ ਦਿੱਤਾ ਆ ਤਾਂ ਵਧੀਆ ਹੋ ਗਿਆ, ਅੱਗੇ ਤਾਂ ਬਾਪੂ ਸੌਦਾ ਲਿਆਉਂਦਾ ਸੀ, ਆਪਾਂ ਵੱਛੇ ਨੂੰ ਹਾਲੀ ਕੱਢਾਂਗੇ, ਗੱਡੇ ਜੋੜ ਕੇ ਗੱਡਾ ਬਣਾ ਲਾਂਗੇ ਸੌਦਾ ਲਿਆਉਣ ਵਾਸਤੇ। ਤਾਂ ਗੁਰੂ ਪਿਆਰਿਓ, ਉਹਨਾਂ ਬੱਚਿਆਂ ਨੇ ਉਸ ਵੱਛੇ ਨੂੰ ਪਾਲਿਆ ਪੋਸਿਆ, ਚੰਗਾ ਖੁਰਾਕਾਂ ਦਿੱਤੀਆਂ ਔਰ ਬਲਦ ਬਣ ਗਿਆ। ਇਹ ਗੱਡਾ ਬਣਾ ਲਿਆ, ਬਲਦ ਨੂੰ ਜੋੜ ਕੇ ਬਾਜ਼ਾਰੋਂ ਸੌਦਾ ਲਿਆਉਂਦੇ ਆ। ਲੰਬਾ ਸਮਾਂ ਸੌਦਾ ਢੋਇਆ, ਕਿਉਂਕਿ ਪ੍ਰੀਤਮ ਦਾ ਬਚਨ ਹੈ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਇਸ ਨੇ ਮਰਦੇ ਹੋਏ ਪਰਮੇਸ਼ਰ ਨੂੰ ਨਹੀਂ ਮੰਗਿਆ। ਮਰਦਾ ਹੋਇਆ ਕਹਿੰਦਾ ਮੈਂ ਤਾਂ ਸੌਦਾ ਢੋਣਾ ਸੀ, ਬਲਦ ਬਣਾਤਾ, ਕਹਿੰਦੇ ਸੌਦਾ ਢੋਈ ਜਾ। ਹੁਣ ਇਹ ਸੌਦਾ ਢੋਣ ਲੱਗਿਆ, ਬਲਦ ਦੀ ਉਮਰ ਪੂਰੀ ਹੋਈ, ਬੁੱਢਾ ਹੋ ਗਿਆ, ਪਰ ਹਜੇ ਵੀ ਉਹਨੂੰ ਛੱਡਦੇ ਨਹੀਂ। ਸੌਦਾ ਲੈਣ ਜਾਂਦੇ ਆ, ਸੌਦਾ ਓਵਰਲੋਡ ਟੰਗ ਲੈਂਦੇ ਆ ਗੱਡੇ 'ਤੇ। ਇੱਕ ਦਿਨ ਠੇਡਾ ਵੱਜਿਆ, ਠਿੱਬੀ ਲੱਗੀ ਤੇ ਬਲਦ ਡਿੱਗ ਪਿਆ ਔਰ ਗੱਡੇ ਦਾ ਜੂਲਾ ਉਹਦੀ ਧੌਣ 'ਤੇ ਵੱਜਿਆ, ਧੌਣ ਟੁੱਟ ਗਈ, ਮਣਕਾ ਟੁੱਟ ਗਿਆ ਧੌਣ 'ਚੋਂ, ਰੀੜ੍ਹ ਦੀ ਹੱਡੀ ਧੌਣ 'ਚ ਹੁੰਦੀ ਆ। ਹੁਣ ਉਹਨੂੰ ਉਠਾਉਂਦੇ ਆ, ਆਰਾਂ ਲਾਉਂਦੇ ਆ, ਸੇਕ ਲਾਉਂਦੇ ਆ, ਲੱਤਾਂ ਮਾਰਦੇ ਆ, ਸੋਟੀ ਮਾਰਦੇ ਆ, ਨਹੀਂ ਉੱਠਿਆ ਜਾਂਦਾ। ਲੋਕਾਂ ਦਾ ਇਕੱਠ ਹੋ ਗਿਆ, ਗੱਡਾ ਪਾਸੇ ਕੀਤਾ, ਬਲਦ ਨੂੰ ਉਠਾਉਣ ਦੀ ਕੋਸ਼ਿਸ਼ ਕਰਦੇ ਆ ਪਰ ਨਹੀਂ ਉੱਠਿਆ ਜਾਂਦਾ। ਕੁਦਰਤੀ ਘੁੰਮਦੇ ਹੋਏ ਉੱਥੇ ਕਬੀਰ ਸਾਹਿਬ ਪਹੁੰਚ ਗਏ ਔਰ ਕਬੀਰ ਸਾਹਿਬ ਨੇ ਵੇਖਿਆ ਵੀ ਇਕੱਠ ਹੈਗਾ ਤੇ ਇਕੱਠ ਵਿੱਚ ਗਏ, ਕਹਿੰਦੇ ਕੀ ਹੋ ਗਿਆ? ਕਹਿੰਦੇ ਬਲਦ ਡਿੱਗ ਪਿਆ। ਕਬੀਰ ਸਾਹਿਬ ਜੀ ਨੇ ਦਿਵ ਦ੍ਰਿਸ਼ਟੀ ਨਾਲ ਵੇਖਿਆ, ਕਹਿੰਦੇ ਬਲਦ ਸੇਠਾਂ ਦਾ, ਕਿਉਂਕਿ ਵਿੱਚੋਂ ਤੇ ਸੇਠ ਦੀ ਰੂਹ ਸੀ। ਕਹਿੰਦੇ ਹਾਂ ਸੇਠਾਂ ਦਾ ਏ। ਕਹਿੰਦੇ ਠਹਿਰੋ ਫਿਰ ਮੈਂ ਦੋ ਗੱਲਾਂ ਕਰ ਲਵਾਂ ਇਹਦੇ ਨਾਲ। ਤੇ ਕਬੀਰ ਸਾਹਿਬ ਬਲਦ ਦੇ ਕੋਲ ਬੈਠ ਕੇ ਫਿਰ ਇਹ ਸ਼ਬਦ ਉਚਾਰਦੇ ਆ, ਚਾਰ ਪੈਰ ਦੋਇ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਈ ਹੈ, ਊਠਤ ਬੈਠਤ ਠੇਂਗਾ ਪਰ ਹੈ ਤਬ ਕਤ ਮੂੰਡ ਲੁਕਈ ਹੈ। ਹੁਣ ਸੌਖਾ ਹੈ, ਉਦੋਂ ਮੈਨੂੰ ਵੇਖ ਕੇ ਲੁਕ ਜਾਂਦਾ ਸੀ ਦੁਕਾਨ 'ਚ ਵੀ ਉਸ ਭਗਤ ਆ ਗਿਆ, ਮੈਨੂੰ ਫਿਰ ਕਹੂਗਾ ਤੈਨੂੰ ਉਦੋਂ ਕਿੰਨਾ ਕਿਹਾ ਸੀ ਸਤਸੰਗ ਕਰ ਲਿਆ ਕਰ, ਤੇਰੀ ਆਹ ਹਾਲਤ ਨਾ ਹੁੰਦੀ, ਇਹਨੂੰ ਢੋ ਸੌਦਾ। ਕਹਿੰਦਾ ਸੀ ਸੌਦਾ ਕੌਣ ਲੈ ਕੇ ਆਊਗਾ, ਤੈਨੂੰ ਰੱਬ ਨੇ ਸੌਦਾ ਢੋਣ ਵਾਸਤੇ ਹੀ ਬਣਾਇਆ। ਇਸ ਤਰ੍ਹਾਂ ਉਹਦੇ ਨਾਲ ਇਹ ਗੱਲਾਂ ਕਰਦੇ ਆ, ਲੋਕ ਵੀ ਖੜ੍ਹੇ ਸੁਣ ਰਹੇ ਨੇ। ਅਸਲ ਵਿੱਚ ਪਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨ। ਹੁਣ ਬਲਦ ਨੂੰ ਤਾਂ ਕੀ ਕੀਤਾ ਜਾ ਸਕਦਾ ਹੈ? ਅਸਲ ਦੇ ਵਿੱਚ ਗੁਰੂ ਪਿਆਰਿਓ, ਪਰਮੇਸ਼ਰ ਦੇ ਪਿਆਰੇ ਜਿਹੜੇ ਹੁੰਦੇ ਆ ਉਹ ਤਾਂ ਹਮੇਸ਼ਾ ਸੰਸਾਰ ਦੇ ਭਲੇ ਦੀ ਗੱਲ ਹੀ ਕਰਦੇ ਆ। ਤਾਂ ਗੁਰੂ ਪਿਆਰਿਓ ਉਸ ਵੇਲੇ ਫਿਰ ਕਬੀਰ ਸਾਹਿਬ ਜੀ ਸੰਸਾਰ ਨੂੰ ਕਹਿ ਰਹੇ ਆ ਕਿ ਦੇਖੋ ਆਹ ਹਾਲਤ ਹੋਵੇਗੀ ਬੰਦੇ ਦੀ। ਅੱਜ ਮਨੁੱਖ ਹੈ, ਕੱਲ੍ਹ ਨੂੰ ਪਸ਼ੂ ਦੀ ਜਾਮੇ 'ਚ ਪੈ ਗਿਆ ਤੇ ਫਿਰ ਦੇਖੋ ਕਿੰਨਾ ਔਖਾ ਹੋ ਜਾਵੇਗਾ। ਚਾਰ ਪੈਰ ਦੋਇ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਈ ਹੈ, ਊਠਤ ਬੈਠਤ ਠੇਂਗਾ ਪਰ ਹੈ ਤਬ ਕਤ ਮੂੰਡ ਲੁਕਈ ਹੈ, ਹਰ ਬਿਨ ਬੈਲ ਬਿਰਾਨੇ ਹੁਈ ਹੈ, ਸਾਰੋ ਦਿਨ ਡੋਲਤ ਬਨ ਮਹੀਆ ਅਜੋ ਨ ਪੇਟ ਅਘਈ ਹੈ, ਜਨ ਭਗਤਨ ਕੋ ਕਹਿਓ ਨਾ ਮਾਨਿਓ ਕੀਓ ਆਪਣੋ ਪਈ ਹੈ।
ਆਪਣੀ ਮਰਜ਼ੀ ਕਰਦਾ ਮਨੁੱਖ, ਰੱਬ ਦੇ ਪਿਆਰਿਆਂ ਦੀ ਗੱਲ ਨਹੀਂ ਮੰਨਦਾ ਤੇ ਫਿਰ ਆਹ ਹਾਲਤ ਹੁੰਦੀ ਹੈ। ਚਾਰ ਚਰਨ ਕਹੈ ਬਹੁ ਆਗਰ, ਆਗਰ ਪਹਿਲਾਂ ਮੂਹਰੇ ਪਿਛਲੇ ਸਮਿਆਂ ਦੇ ਵਿੱਚ, ਚਾਰਾਂ ਯੁੱਗਾਂ ਦੇ ਵਿੱਚ, ਚਾਰਾਂ ਵੇਦਾਂ ਗ੍ਰੰਥਾਂ ਦੇ ਵਿੱਚ ਇਹ ਦੱਸਿਆ ਗਿਆ ਹੈ ਕਿ ਫਿਰ ਮਨੁੱਖ ਚਾਰ ਪੈਰਾਂ ਵਾਲਾ ਪਸ਼ੂ ਬਣ ਜਾਵੇਗਾ, ਟੇਢੀਆਂ ਜੂਨਾਂ ਵਿੱਚ ਪੈ ਜਾਵੇਗਾ। ਬ੍ਰਹਮਵੇਤੇ ਮਹਾਤਮਾ ਇਹ ਗੱਲ ਕਰਦੇ ਹਨ ਸੰਸਾਰ ਦੇ ਵਿੱਚ, ਕਹੋ ਕਬੀਰ ਬਹੁ ਕਾਏ ਕਰੀਜੈ। ਇਸ ਕਰਕੇ ਜਿਹੜੇ ਉਸ ਪਰਮੇਸ਼ਰ ਦਾ ਨਾਮ ਜਪਦੇ ਆ, ਉਹਦੇ ਚਾਰ ਚਰਨ ਸੁੰਦਰ ਚਰਨਾਂ ਨਾਲ ਜੁੜਦੇ ਨੇ। ਉਹ ਅਗਾਹਾਂ ਦੀ ਗੱਲ ਕਰਦੇ ਆ, ਰੱਬ ਦੀ ਗੱਲ ਕਰਦੇ ਆ, ਪਰਮੇਸ਼ਰ ਦੀ ਗੱਲ ਕਰਦੇ ਆ। ਸਾਧੂ ਸੁਖ ਪਾਵੈ ਕਲ ਸਾਗਰ। ਇਹ ਕਲਯੁਗ ਦੇ ਭਿਆਨਕ ਸਮੇਂ ਦੇ ਵਿੱਚ ਸਾਧੂ ਬਣ ਕੇ ਪਰਮੇਸ਼ਰ ਨਾਲ ਜੁੜ ਕੇ ਉਹ ਹਰੀ ਦੇ ਨਾਮ ਦਾ ਰਸ ਪੀਂਦੇ ਆ। ਸਾਧੂ ਸੁਖ ਪਾਵੈ ਕਲ ਸਾਗਰ, ਕਲ ਮਤਲਬ ਪਰਮੇਸ਼ਰ ਆਤਮਿਕ ਆਨੰਦ, ਜੋ ਸਾਡੀ ਕਲ ਸਾਡੇ ਅੰਦਰ ਹੈ। ਇੱਕ ਤਿੰਨ ਕਲਾਂ ਦੇ ਵਿੱਚ ਦੁਨੀਆ ਵਿਚਰਦੀ ਹੈ, ਚੌਥੀ ਕਲਾ ਦੇ ਵਿੱਚ ਪਰਮੇਸ਼ਰ ਦੇ ਪਿਆਰੇ ਰਹਿੰਦੇ ਆ। ਇਸ ਕਰਕੇ ਜਿਹੜੀ ਚੌਥੀ ਕਲਾ ਹੈ ਉਸ ਦੇ ਨਾਲ ਹੀ ਪਰਮੇਸ਼ਰ ਦੀ ਪ੍ਰਾਪਤੀ ਹੋਣੀ ਆ। ਪਾਤਸ਼ਾਹ ਦਾ ਬਚਨ ਹੈ ਨਾ, ਰਜ ਤਮ ਸਤ ਕਲ ਤੇਰੀ ਛਾਇਆ, ਚੌਥੇ ਗੁਣ ਪਰਮ ਪਦ ਪਾਇਆ। ਚੌਥਾ ਗੁਣ ਕਲ ਵਾਲਾ ਹੈ, ਜਿਸ ਨੂੰ ਇਉਂ ਵੀ ਕਿਹਾ, ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੇ, ਕਲਾ ਜਿਤ ਕਰ ਧਾਰੀਆ। ਇਸ ਕਰਕੇ ਜਿਨ੍ਹਾਂ ਨੇ ਉਸ ਕਲ ਨੂੰ ਪ੍ਰਾਪਤ ਕਰ ਲਿਆ ਅਥਵਾ ਸੰਸਾਰ ਸਮੁੰਦਰ ਦੇ ਵਿੱਚੋਂ ਪਰਮੇਸ਼ਰ ਦੀ ਪ੍ਰਾਪਤੀ ਕਰ ਲੈਂਦੇ ਆ, ਬ੍ਰਹਮਵੇਤੇ ਮਹਾਤਮਾ ਜਨ ਜਦੋਂ ਪਰਮੇਸ਼ਰ ਦੇ ਨਾਲ ਜੁੜਦੇ ਹਨ, ਸੁੰਦਰ ਸ਼੍ਰੇਸ਼ਟਾਚਾਰ ਚਰਨ ਉਚਾਰਨ ਵਾਲੇ ਵੇਦ ਵੀ ਕਹਿੰਦੇ ਹਨ, ਚਾਰੇ ਵੇਦ ਵੀ ਕਹਿੰਦੇ ਹਨ। ਇਸ ਤਰ੍ਹਾਂ ਮੁਖੀ ਮਹਾਤਮਾ ਵੀ ਇਸ ਗੱਲ ਦਾ ਕਥਨ ਕਰਦੇ ਐ ਕਿ ਚਰਨ ਕਮਲ ਬੜੇ ਸੁੰਦਰ ਹਨ, ਉਹਨਾਂ ਚਰਨਾਂ ਨਾਲ ਜੁੜਨਾ ਚਾਹੀਦਾ। ਇਹ ਵੀ ਇਸ ਸ਼ਬਦ ਦੇ ਅਰਥ ਬਣਦੇ ਐ, ਚਾਰ ਸੁੰਦਰ ਚਰਨ ਪਰਮੇਸ਼ਰ ਦੇ ਚਰਨ। ਜਿਹੜੇ ਪਰਮੇਸ਼ਰ ਦੇ ਚਰਨਾਂ ਨਾਲ ਜੁੜਦੇ ਹਨ ਉਹ ਕੀ ਕਹਿੰਦੇ ਐ? ਸਾਧੂ ਸੁਖ ਪਾਵੈ ਕਲ ਸਾਗਰ, ਕਹੋ ਕਬੀਰ ਬਹੁ ਕਾਹੇ ਕਰੀਜੈ। ਕਬੀਰ ਸਾਹਿਬ ਜੀ ਕਹਿੰਦੇ, ਹੋਰ ਮੈਂ ਤੁਹਾਨੂੰ ਕੀ ਦੱਸਾਂ, ਹੋਰ ਕੀ ਕਰਨਾ ਹੈ ਆਪਾਂ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹੋ ਤੇਰੀ ਬਰੀਆ। ਕਿਉਂਕਿ ਸਾਡਾ ਸੰਸਾਰ ਦੇ ਵਿੱਚ ਆਉਣ ਦਾ ਇੱਕੋ ਮਕਸਦ ਹੈ, ਇੱਕੋ ਮਕਸਦ ਹੈ ਪਰਮੇਸ਼ਰ ਦੀ ਪ੍ਰਾਪਤੀ ਕਰਨਾ।
ਅਵਰ ਕਾਜ ਤੇਰੈ ਕਿਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਬਾਕੀ ਕੰਮਾਂ ਦੇ ਨਾਲੋਂ ਤੇਰਾ ਪਰਮੇਸ਼ਰ ਨਾਲ ਜੁੜਨਾ ਵੀ ਜ਼ਰੂਰੀ ਹੈ। ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਦੇ ਨਾਲ, ਪਰਮੇਸ਼ਰ ਦੇ ਨਾਲ ਜੁੜੇ ਰਹੋ। ਖੈਰ, ਪਾਤਸ਼ਾਹ ਜੀ ਕਹਿੰਦੇ, ਕਹੋ ਕਬੀਰ ਬਹੁ ਕਾਇ ਕਰੀਜੈ, ਫਿਰ ਆਪਾਂ ਨੂੰ ਕੀ ਕਰਨਾ ਚਾਹੀਦਾ? ਸਰਬ ਛੋੜ ਮਹਾਰਸ ਪੀਜੈ, ਬਾਕੀ ਸਾਰੇ ਰਸਾਂ ਕਸਾਂ ਨੂੰ ਛੱਡ ਕੇ ਸੁਰਤ ਨੂੰ ਪਰਮੇਸ਼ਰ ਦੇ ਨਾਲ ਜੋੜਨਾ ਚਾਹੀਦਾ, ਨਾਮ ਦਾ ਰਸ ਪੀਣਾ ਚਾਹੀਦਾ। ਸੋ ਇਹ ਪਵਿੱਤਰ ਸ਼ਬਦ ਸੰਪੂਰਨ ਹੋਇਆ ਭਗਤ ਕਬੀਰ ਸਾਹਿਬ ਜੀ ਦੇ। ਲਗਭਗ ਦੋ ਸ਼ਬਦਾਂ ਦੀ ਆਪਾਂ ਵਿਚਾਰ ਕੀਤੀ, ਇਹ ਚੌਥਾ ਸ਼ਬਦ ਸੀ। ਅਗਲਾ ਸ਼ਬਦ ਕਬੀਰ ਜੀ ਗੌੜੀ, ਕਿਆ ਜਪ ਕਿਆ ਤਪ ਕਿਆ ਵਰਤ ਪੂਜਾ, ਜਾ ਕੈ ਹਿਰਦੈ ਭਾਉ ਹੈ ਦੂਜਾ। ਰੇ ਜਨ ਮਨ ਮਾਧੋ ਸਿਉ ਲਾਈਐ, ਚਤੁਰਾਈ ਨ ਚਤੁਰਭੁਜ ਪਾਈਐ। ਅਗਲੇ ਸ਼ਬਦ ਦੇ ਵਿੱਚ ਕਬੀਰ ਸਾਹਿਬ ਜੀ ਕੀ ਬਖਸ਼ਿਸ਼ ਕਰਦੇ ਆ, ਇਹ ਆਪਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ, ਜੋ ਪੰਜਵਾਂ ਸ਼ਬਦ ਹੈ। ਪਾਤਸ਼ਾਹ ਜੀ ਕਿਰਪਾ ਕਰਨ, ਇੱਥੇ ਰੋਕਣ ਦੀ ਆਗਿਆ ਬਖਸ਼ੋ। ਬੋਲਦਿਆਂ ਅਨੇਕਾਂ ਅੱਖਰ ਵਾਧ ਘਾਟ ਹੋ ਜਾਂਦੇ। ਸਿੱਖ ਸੰਗਤਾਂ ਤੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ, ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਵਾਹ।